ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਕਹਿੰਦੇ ਹੁੰਦੇ ਨੇ ਆਸਥਾ ਅੰਨ੍ਹੀ ਆ। ਤੁਸੀਂ ਹਜੇ ਤੱਕ ਦੇਖਿਆ ਜਾਂ ਸੁਣਿਆ ਹੋਊਗਾ, ਪਰ ਅੱਜ ਤੁਹਾਨੂੰ ਸਬੂਤ ਵੀ ਦਿਖਾਤਾ ਕਿ ਆਸਥਾ ਅੰਨ੍ਹੀ ਕਿਵੇਂ ਹੁੰਦੀ ਹੈ। ਅੱਜ ਜਿਹੜੀ ਅੰਧ ਭਗਤੀ ਤੇ ਆ ਪਖੰਡੀਆਂ ਨੇ ਸਾਡੇ ਪੰਜਾਬ ਨੂੰ ਲੁੱਟ-ਲੁੱਟ ਖਾ ਲਿਆ ਨਾ, ਪਹਿਰਾਵੇ ਸਾਧਾਂ ਵਾਲੇ ਤੇ ਗੱਲਾਂ ਦੇਸ਼ ਨੂੰ ਵੰਡਣ ਦੀਆਂ ਜਾਂ ਤੋੜਨ ਦੀਆਂ ਹੁੰਦੀਆਂ ਨੇ। ਆਹ ਫੋਟੋ ਦੇਖ ਲਿਓ, ਕੋਈ ਬੰਦਾ ਮਰੀਜ਼ ਪਿਆ ਵਾ ਬੈੱਡ ਤੇ ਆਖਰੀ ਸਾਹਾਂ ਤੇ, ਤੇ ਇਹ ਰੱਬ ਦੇ ਪਿਆਰੇ ਜਿਹੜੇ ਰੱਬ ਦੇ ਬਾਹਲਾ ਹੀ ਨੇੜੇ ਨੇ, ਆਸ਼ੀਰਵਾਦ ਦੇਣ ਪਹੁੰਚੇ ਨੇ। ਲੱਤ ਚੱਕ ਕੇ ਉਹਦੇ ਮੱਥੇ ਨੂੰ ਲਾ ਲਈ ਤੇ ਇਹ ਨਹੀਂ ਕਿਹਾ ਵੀ ਭਾਈ ਉਹਨੂੰ ਗਲੇ ਮਿਲਣੀ ਹੈ। ਫਿਰ ਇਹਨਾਂ ਨੂੰ ਸੂਕ ਨਾ ਆਉਣ ਲੱਗ ਜਾਂਦੀ ਹੈ ਨਾ, ਕਹਿਣ ਦਾ ਮਤਲਬ ਸਮੈਲ ਆਉਂਦੀ ਹੈ ਬੰਦੇ ਤੋਂ। ਇਹ ਲੋਕ ਕਿੱਥੇ ਦੇਣਾ ਦੇਣਗੇ? ਆਪਣੇ ਆਪ ਨੂੰ ਰੱਬ ਦੇ ਭਗਤ ਦੱਸਦੇ ਨੇ, ਗੱਲਾਂ ਕਰਦੇ ਨੇ। ਇਹਨਾਂ ਤੋਂ ਆਪਦੇ ਇਲਾਜ ਤਾਂ ਹੋ ਨਹੀਂ ਸਕਦੇ ਤੇ ਤੁਹਾਡਾ ਸੁਧਾਰ ਕੀ ਕਰਨਗੇ? ਸਾਡੇ ਪੰਜਾਬ ਨੂੰ ਪਖੰਡੀਆਂ ਨੇ, ਬਾਬਿਆਂ ਨੇ, ਡੇਰੇਵਾਦ ਨੇ ਤੇ ਰਹਿੰਦੇ ਖੂੰਹਦੇ ਆ ਸਾਡੇ ਲੀਡਰਾਂ ਨੇ ਲੁੱਟ ਲੁੱਟ ਖਾ ਲਿਆ। ਪੰਜਾਬ ਦੀ ਤਰੱਕੀ ਮੈਨੂੰ ਨਹੀਂ ਲੱਗਦਾ ਇਸ ਤੋਂ ਅੱਗੇ ਹੋ ਸਕਦੀ ਹੈ। ਇਹ ਗੱਲ ਹੋ ਸਕਦੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਡੇਰੇ ਹੋਰ ਬਣ ਸਕਦੇ ਨੇ, ਇਹੋ ਜਿਹੇ ਪਖੰਡੀ ਬਾਬੇ ਹੋਰ ਜੰਮ ਸਕਦੇ ਨੇ, ਜੋ ਇਸ ਤਰ੍ਹਾਂ ਦੀਆਂ ਤੁਹਾਨੂੰ ਫੋਟੋਆਂ ਦੇਖਣ ਨੂੰ ਮਿਲਦੀਆਂ ਨੇ। ਤੇ ਹੋਰ ਵੀ ਯੂਟਿਊਬਾਂ ਤੇ ਵੀ ਬਥੇਰੇ ਆਨਲਾਈਨ ਬੈਠੇ ਰਹਿੰਦੇ ਨੇ, ਜਿਹੜੇ ਰੋਟੀਆਂ ਖਾਂਦੇ ਵੇਲੇ ਵੀ ਵੀਡੀਓ ਬਣਾਉਣਗੇ, ਖਾਣਾ ਕੈਸਾ ਬਣਾ, ਤੇ ਫਿਲਮੀ ਸਟਾਈਲ ਮਾਰ ਮਾਰ ਕੇ ਤੁਰਨਗੇ, ਪਹਿਰਾਵੇ ਇਹੋ ਜਿਹੇ ਪਾਉਣਗੇ ਜਿਹਦੇ ਵਿੱਚੋਂ, ਮਾਫ ਕਰਨਾ, ਸਾਧੂਆਂ ਵਾਲੀ ਕੋਈ ਝਲਕ ਨਹੀਂ ਪੈਂਦੀ। ਅੱਗੇ ਤਾਂ ਬੰਦੇ ਹੀ ਬਾਬੇ ਬਣਦੇ ਸੀ, ਹੁਣ ਤਾਂ ਬੀਬੀਆਂ ਵੀ ਬਾਬੇ ਬਣਨ ਲੱਗ ਗਈਆਂ। ਆ ਤੁਸੀਂ ਫੇਸਬੁੱਕਾਂ ਤੇ ਦੇਖਦੇ ਹੋਵੋਗੇ, ਟ੍ਰੈਂਡ ਚੱਲ ਪਿਆ ਹੁਣ। ਡੇਰੇ ਆਲੀਸ਼ਾਨ ਮਹਿਲਾਂ ਵਰਗੇ ਨੇ ਤੇ ਕਰੋੜਾਂ ਕਰੋੜਾਂ ਦੀਆਂ ਗੱਡੀਆਂ ਨੇ ਤੇ ਕਈ ਲੱਖਾਂ ਲੱਖਾਂ ਦੇ ਫੋਨ ਨੇ ਤੇ ਪਖੰਡ ਭੁੱਲ ਜਾਓ ਤੁਸੀਂ, ਫਿਲਮੀ ਸੀਨਾਂ ਨਾਲੋਂ ਘੱਟ ਨਹੀਂ ਹੈ। ਤੇ ਹੁਣ ਤੁਸੀਂ ਇਸ ਫੋਟੋ ਨੂੰ ਦੇਖ ਕੇ ਕੀ ਆਈਡੀਆ ਲਾਓਗੇ ਕਿ ਇਹ ਤੁਹਾਡਾ ਕੋਈ ਸੁਧਾਰ ਕਰ ਸਕਦੇ ਨੇ? ਜਿਹੜਾ ਇੱਕ ਮਰਦੇ ਬੰਦੇ ਨੂੰ ਗਲੇ ਨਹੀਂ ਲਾ ਸਕਦਾ ਤੇ ਜਿਹੜਾ ਉਹਨੂੰ ਆਸ਼ੀਰਵਾਦ ਦੇਣ ਲਈ ਲੱਤ ਚੱਕ ਕੇ ਹੀ ਉਹਦੇ ਮੱਥੇ ਨਾਲ ਲਾ ਲੈਂਦਾ, ਤਾਂ ਫਿਰ ਉਹਦੇ ਵਿੱਚ ਸ਼ਰਧਾ ਕਿੱਥੇ? ਉਹ ਰੱਬ ਨਾਲ ਜੁੜਿਆ ਹੋਇਆ ਬੰਦਾ। ਬਥੇਰੇ ਰੌਲਾ ਪਾਉਂਦੇ ਫਿਰਦੇ ਨੇ, ਸਾਨੂੰ ਰੱਬ ਦਿਖ ਗਿਆ, ਫਲਾਨਾ ਹੋ ਗਿਆ, ਧਮਕਾਨਾ ਹੋ ਗਿਆ। ਕੁਛ ਨਹੀਂ ਦਿਖਿਆ ਇਹਨਾਂ ਨੂੰ, ਸਿਰਫ ਇੱਕ ਪਖੰਡਵਾਦ ਹੈ। ਤੁਹਾਡੇ ਇਸ ਦਿਮਾਗ ਨੂੰ ਇਹ ਚਲਾ ਰਹੇ ਨੇ।
ਸਾਨੂੰ ਫੋਨਾਂ ਨੇ ਦਿਮਾਗੀ ਤੌਰ ਤੇ ਇੰਨਾ ਕੁ ਕਮਜ਼ੋਰ ਕਰਤਾ ਕਿ ਸਾਨੂੰ ਸੋਚਣ ਤੇ ਸਮਝਣ ਦੀ ਸਮਰੱਥਾ ਨਹੀਂ ਰਹੀ। ਅਸੀਂ ਸੋਚਣ ਤੇ ਸਮਝਣ ਵਿੱਚ ਇੰਨਾ ਅਸਮਰੱਥ ਹੋ ਗਏ ਕਿ ਸਾਡੀ ਉਸ ਆਸਥਾ ਦਾ, ਉਸ ਅੰਧ ਭਗਤੀ ਦਾ ਇਹੋ ਜਿਹੇ ਲੋਕ ਫਾਇਦਾ ਚੱਕਦੇ ਨੇ। ਇਹ ਬਾਬੇ ਨਹੀਂ, ਇਹ ਬਾਬਿਆਂ ਦੇ ਰੂਪ ਦੇ ਵਿੱਚ ਰਾਖਸ਼ ਬੁੱਧੀ ਕਹਿ ਸਕਦੇ ਹਾਂ। ਇਹਨਾਂ ਨੂੰ ਪਤਾ ਲੱਗ ਗਿਆ ਕਿ ਲੋਕਾਂ ਦੇ ਦਿਮਾਗ ਨਾਲ ਕਿਵੇਂ ਖੇਡਣਾ। ਇਹ ਤੁਹਾਨੂੰ ਗੁਰੂ ਘਰ ਨਾਲ ਨਹੀਂ ਜੋੜਨਗੇ। ਇਹ ਤੁਹਾਨੂੰ ਕਹਿਣਗੇ ਨਹੀਂ ਭਾਈ ਤੁਸੀਂ ਆਪਣੇ ਮੰਦਰਾਂ ਜਾ ਕੇ ਮੱਥੇ ਟੇਕੋ। ਆਪਣੇ ਮੰਦਰ ਬਣਾ ਲੈਣੇ ਆ, ਉੱਥੇ ਤੁਹਾਨੂੰ ਮੱਥੇ ਟਿਕਾਉਣਗੇ, ਉੱਥੇ ਤੁਹਾਨੂੰ ਚੌਂਕੀਆਂ ਭਰਾਉਣਗੇ, ਉੱਥੇ ਤੁਹਾਨੂੰ ਕਰ ਕਰਕੇ ਟੂਣੇ ਟੱਪੇ ਦੇਣਗੇ, ਉੱਥੇ ਹੀ ਤੁਹਾਨੂੰ ਸਭ ਕੁਝ ਕਰਾਉਣਗੇ, ਪਰ ਤੁਹਾਨੂੰ ਤੁਹਾਡੇ ਰੱਬ ਨਾਲੋਂ, ਤੁਹਾਡੇ ਰਹਿਬਰਾਂ ਨਾਲੋਂ ਤੋੜ ਲੈਣਗੇ, ਜੋ ਇਹਨਾਂ ਦਾ ਮੇਨ ਮਕਸਦ ਹੁੰਦਾ। ਅਗਰ ਇਹਨਾਂ ਕੋਲ ਤੁਸੀਂ ਰਹੇ ਨਾ, ਤਾਂ ਇਹਨਾਂ ਕੋਲੋਂ ਪੈਸੇ ਕਿੱਥੋਂ ਆਉਣੇ? ਪੈਸੇ ਕਮਾਉਣ ਦਾ ਜਰੀਆ ਤੁਸੀਂ ਹੋ ਇਹਨਾਂ ਕੋਲ। ਸੋ ਇਹੋ ਜਿਹੇ ਬਾਬਿਆਂ ਨੂੰ ਸਭ ਤੋਂ ਵੱਧ ਉਤਸ਼ਾਹ ਸਾਡੇ ਲੋਕ ਹੀ ਦਿੰਦੇ ਨੇ। ਬਾਬਾ ਜੀ, ਬਾਬਾ ਜੀ ਕਹਿ ਕੇ ਸਿਰੇ ਚੜ੍ਹਾ ਲੈਂਦੇ ਆ। ਫਿਰ ਬਾਬਾ ਜੀ ਕੀ ਕਰਦੇ ਨੇ? ਆ ਪਿੱਛੇ ਜਿਹੇ ਮੈਂ ਇੱਕ ਗ੍ਰੰਥੀ ਸਿੰਘ ਦੀ ਵੀਡੀਓ ਸੁਣ ਰਿਹਾ ਸੀ ਤੇ ਕਥਾ ਵਿੱਚ ਕਥਾ ਪ੍ਰਚਾਰਕ ਸੀ, ਕਹਿੰਦੇ ਭਾਈ ਸਾਡੇ ਬਾਬਿਆਂ ਨੇ ਡੇਰਾ ਬਣਾ ਲਿਆ, ਸਾਨੂੰ ਇੱਦਾਂ ਸੀ ਚਲੋ ਇਲਾਜ ਫ੍ਰੀ ਹੋਣਗੇ। ਕਹਿੰਦਾ ਮੇਰੀ ਘਰ ਦੀ ਨੂੰ ਕਿਤੇ ਕੋਈ ਪ੍ਰੋਬਲਮ ਪੈ ਗਈ ਤੇ ਮੈਂ ਕਹਿੰਦਾ ਹੌਸਲੇ ਜਿਹਾ ਰੱਖ ਕੇ ਉਸ ਮੇਰੀ ਘਰ ਵਾਲੀ ਨੂੰ ਉੱਥੇ ਲੈ ਗਿਆ ਕਿ ਚਲੋ ਸਾਡਾ ਹੌਸਪੀਟਲ ਖੁੱਲ੍ਹਿਆ, ਫ੍ਰੀ ਇਲਾਜ ਹੋਊਗਾ। ਕਹਿੰਦਾ ਜਦੋਂ ਮੈਂ ਉੱਥੇ ਆਪਦੀ ਘਰ ਦੀ ਨੂੰ ਲੈ ਕੇ ਗਿਆ, ਉਹ ਕਹਿੰਦੇ ਭਾਈ ਪੈਸੇ ਕੱਢੋ। ਕਹਿੰਦਾ ਮੈਂ ਕਿਹਾ ਵੀ ਇਹ ਤਾਂ ਭਾਈ ਫ੍ਰੀ ਆ। ਕਹਿੰਦੇ ਭਾਈ ਜਿਹੜੇ ਬਾਬੇ ਨੇ ਫ੍ਰੀ ਬਣਾਇਆ ਸੀ ਉਹ ਤਾਂ ਬਾਬਾ ਕੈਨੇਡਾ ਚਲਿਆ ਗਿਆ। ਸੋ ਇਹੋ ਜਿਹੇ ਸਾਧ ਬਾਹਰੋਂ ਪੈਸੇ ਇਕੱਠੇ ਕਰ ਕਰ ਲਿਆਈ ਜਾਂਦੇ ਨੇ। ਤੇ ਸਾਡੇ ਬਾਹਰਲੇ ਵੀਰਾਂ ਨੂੰ ਵੀ ਬੇਨਤੀ ਆ, ਜੇ ਤੁਸੀਂ ਕਿਸੇ ਦੀ ਮਦਦ ਕਰਨੀ ਆ ਨਾ, ਤਾਂ ਸਿੱਧੀ ਕਰੋ। ਇਹੋ ਜਿਹੇ ਸਾਧੂਆਂ ਨੂੰ, ਇਹੋ ਜਿਹੇ ਬਾਬਿਆਂ ਨੂੰ ਪੈਸੇ ਦੇਣ ਦੀ ਲੋੜ ਨਹੀਂ। ਤੁਸੀਂ ਆਪਦਾ ਇੱਕ ਟਰਸਟ ਬਣਾਓ, ਉਸ ਟਰਸਟ 'ਚ ਪੈਸੇ ਪਾਓ ਤੇ ਓਨੀ ਕੁ ਚੀਜ਼ ਭੇਜੋ ਜਿੰਨੀ ਕੁ ਲੋੜ ਆ। ਤੁਹਾਡੇ ਕੋਲੋਂ ਬੜੇ ਰੁਪਈਏ ਲੁੱਟ ਲੁੱਟ ਖਾ ਗਏ, ਤੁਹਾਡੀ ਇਹ ਬਾਹਰ ਬੈਠਿਆਂ ਦਾ ਬੜਾ ਫਾਇਦਾ ਲੈ ਗਏ। ਪਰ ਹੁਣ ਆਹ ਤੁਸੀਂ ਆਹ ਫੋਟੋ ਨੂੰ ਦੇਖ ਕੇ ਦੱਸ ਦਿਓ ਕਿ ਇਹ ਆਸਥਾ, ਕੀ ਇਹ ਵਾਕਈ ਲੋਕ ਰੱਬ ਦਾ ਰੂਪ ਨੇ, ਇਹ ਸਾਧ ਵਾਕਈ ਰੱਬ ਨਾਲ ਜੁੜੇ ਹੋਏ ਨੇ, ਜਾਂ ਫਿਰ ਇਹ ਸਾਧ ਤੁਹਾਨੂੰ ਪਖੰਡ ਦੇ ਵਿੱਚ ਸਿੱਟ ਰਹੇ ਨੇ। ਸਾਡਾ ਪੰਜਾਬ ਖਾ ਲਿਆ ਇਹਨਾਂ ਬਾਬਿਆਂ ਨੇ। ਚੌਕੀਆਂ ਭਰਾ ਭਰਾ ਲੋਕਾਂ ਨੂੰ ਇਹਨਾਂ ਨੇ ਲਾਹਤਾ ਥੱਲੇ ਲੀਹ ਤੋਂ। ਸਾਨੂੰ ਸਾਡੇ ਰਹਿਬਰਾਂ ਨਾਲੋਂ ਤੋੜਤਾ, ਸਾਨੂੰ ਗੁਰੂ ਮਹਾਰਾਜ ਨਾਲ ਤੋੜਤਾ। ਇਹਨਾਂ ਨੇ ਸਾਡੀ ਬਾਣੀ ਨੂੰ ਹੀ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਤੁਕਾਂ ਪੜ੍ਹਨੀਆਂ ਨੇ ਗੁਰਬਾਣੀ ਦੀਆਂ, ਸੇਧ ਲੈਣੀ ਹੈ ਗੁਰਬਾਣੀ ਤੋਂ, ਡੇਰੇ ਖੋਲ੍ਹਣੇ ਆਪਣੇ, ਕਿਉਂਕਿ ਇਹਨਾਂ ਨੂੰ ਪਤਾ ਕਿ ਜੇ ਲੋਕ ਸਾਡੇ ਕੋਲੋਂ ਆਉਣੋਂ ਹਟ ਗਏ, ਫਿਰ ਸਾਨੂੰ ਕਿਸੇ ਨੇ ਪੁੱਛਣਾ, ਸਾਡੀਆਂ ਲੱਤਾਂ ਨਹੀਂ ਕਿਸੇ ਨੇ ਘੁੱਟਣੀਆਂ, ਸਾਡੀਆਂ ਬਾਹਾਂ ਨਹੀਂ ਕਿਸੇ ਨੇ ਘੁੱਟਣੀਆਂ। ਮਹਿੰਗੀਆਂ ਗੱਡੀਆਂ ਵਿੱਚ ਘੁਮਾਉਣ ਵਾਲੇ ਤੁਸੀਂ ਲੋਕ ਹੋ ਇਹਨਾਂ ਪਖੰਡੀ ਬਾਬਿਆਂ ਨੂੰ। ਆਹ ਹਾਲ ਦੇਖ ਲਓ ਬਾਬਿਆਂ ਦੇ, ਲੱਤ ਚੱਕ ਕੇ ਮੱਥੇ ਨੂੰ ਲਾਈ, ਇਹ ਨਹੀਂ ਕਿਹਾ ਵੀ ਉਹਨੂੰ ਚੱਲ ਜੱਫੀ ਪਾ ਲਾਂ, ਗਲਵੱਕੜੀ ਪਾ ਲਾਂ, ਵੀ ਚੱਲ ਭਾਈ ਕੋਈ ਨਹੀਂ, ਠੀਕ ਹੋ ਜਾਏਗਾ।
ਤੇ ਹੁਣ ਜਿਹੜੇ ਇਲਾਜ ਨੇ ਤੁਹਾਡੇ, ਉਹ ਜਿਹੜੇ ਮਹਿੰਗੇ ਮਹਿੰਗੇ ਕੋਰਸ ਕਰਕੇ ਡਾਕਟਰ ਬਿਮਾਰੀਆਂ ਦਾ ਇਲਾਜ ਸਿੱਖਦੇ ਨੇ, ਉਹ ਨਹੀਂ ਡਾਕਟਰ ਇਲਾਜ ਕਰਦੇ ਤੁਹਾਡਾ, ਇਲਾਜ ਇਹੋ ਜਿਹੇ ਪਖੰਡੀ ਬਾਬੇ ਕਰਦੇ ਨੇ। ਇਹੋ ਜਿਹੇ ਮੰਦ ਬੁੱਧੀ ਜਿਨ੍ਹਾਂ ਨੂੰ ਤੁਸੀਂ ਬਾਬੇ ਬਣਾਇਆ ਹੋਇਆ, ਜਿਹੜੇ ਤੁਹਾਡੇ ਛਿੱਟੀਆਂ ਮਾਰ ਮਾਰ, ਥੱਪੜ ਮਾਰ ਮਾਰ ਤੁਹਾਨੂੰ ਆਸ਼ੀਰਵਾਦ ਦਿੰਦੇ ਨੇ। ਤੇ ਸਾਡੇ ਭੈਣਾਂ ਭਰਾਵਾਂ ਨੂੰ ਬੇਨਤੀ ਆ, ਇਹੋ ਜਿਹੇ ਸਾਧ ਪਖੰਡੀਆਂ ਤੋਂ, ਇਹੋ ਜਿਹੇ ਸਾਧਾਂ ਤੋਂ ਬਚੋ, ਗੁਰੂ ਘਰ ਨਾਲ ਜੁੜੋ। ਗੁਰਬਾਣੀ ਤੋਂ ਬਾਹਰ ਕੁਝ ਨਹੀਂ ਤੇ ਗੁਰਬਾਣੀ ਦੇ ਅੰਦਰ ਸਭ ਕੁਝ ਹੈ। ਅਗਰ ਤੁਸੀਂ ਆਪਣੇ ਰਹਿਬਰਾਂ ਨਾਲ ਜੁੜ ਗਏ, ਆਪਣੀ ਗੁਰਬਾਣੀ ਨਾਲ ਜੁੜ ਗਏ ਨਾ, ਗੁਰਬਾਣੀ ਦੇ ਵਿੱਚ ਹਰ ਇੱਕ ਨੂੰ ਸਤਿਕਾਰ ਦਿੱਤਾ ਗਿਆ, ਚਾਹੇ ਉਹ ਹਿੰਦੂ ਆ, ਚਾਹੇ ਮੁਸਲਮ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਸਾਰਿਆਂ ਦਾ ਸਨਮਾਨ ਕੀਤਾ ਗਿਆ। ਗੁਰਬਾਣੀ ਸੱਚ ਬੋਲਦੀ ਹੈ ਤੇ ਕਦੇ ਗੁਰਬਾਣੀ ਝੂਠ ਨਹੀਂ ਬੋਲ ਸਕਦੀ, ਕਿਉਂਕਿ ਉਹਦੇ ਵਿੱਚ ਝੂਠ ਲਿਖਿਆ ਹੀ ਨਹੀਂ। ਸੱਚ ਤੇ ਸੱਚ ਬੋਲੂਗੀ ਤੇ ਇਸੇ ਸੱਚ ਦੇ ਪਹਿਰਾ ਦਿੰਦੇ ਰਹਾਂਗੇ। ਤੇ ਵੀਡੀਓ ਦੇ ਬਾਰੇ ਵਿਚਾਰ ਤੁਸੀਂ ਕਮੈਂਟ ਬਾਕਸ ਵਿੱਚ ਆਪ ਹੀ ਦੇ ਦਿਓ। ਸਤਿ ਸ਼੍ਰੀ ਅਕਾਲ।